ਥੋੜਾ ਬਰੀਫ ਕਰ ਦਿਓ ਪਲੀਜ਼। ਮੈਮ, ਕੇਸ ਕੀ ਹੈ ਸੀ, ਦੱਸ ਦਿਓ, ਕਿਸ ਮਸਲੇ 'ਚ ਅਸੀਂ ਆਏ ਹਾਂ। ਮੈਮ, ਕਿਹੜੀ ਤਰੀਕ ਹੈਗੀ ਸੀ? ਮੈਮ, ਥੋੜਾ ਬਰੀਫ ਤੇ ਕਰ ਦਿਓ ਥੋੜਾ ਜਿਹਾ, ਥੋੜਾ ਬਰੀਫ ਤੇ ਕਰ ਦਿਓ। ਮੈਮ, ਬਰੀਫ ਕਰ ਦਿਓ। ਮੈਮ, ਕਿਉਂ ਹੋਇਆ? ਕਿਹੜੀ ਫਿਲਮ ਦਾ ਵਿਰੋਧ ਹੋਇਆ ਜੀ? ਪਲੀਜ਼।
ਸਾਰਿਆਂ ਨੂੰ ਜੈ ਭੀਮ, ਜੈ ਸੰਵਿਧਾਨ। ਮੇਰਾ ਨਾਮ ਸਿਮਰਨਜੀਤ ਕੌਰ ਆ। ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਕੁਝ ਦਿਨਾਂ ਤੋਂ ਬਹੁਤ ਮੁੱਦਾ ਗੰਭੀਰ ਚੱਲਦਾ ਪਿਆ, ਇੱਕ ਫਿਲਮ ਸੀਗੀ ਬੂਹੇ ਬਾਰੀਆਂ Neeru Bajwa ਵੱਲੋਂ, ਜੋ ਕਿ ਸਾਡੇ ਸਮਾਜ ਨੂੰ ਨੀਚਾ ਦਿਖਾਇਆ ਗਿਆ। ਤੇ ਪਰਚਾ ਕਰਾਉਣ ਦੇ ਸਮੇਂ ਵੀ ਮੇਰੀ ਇਹੀ ਮੰਗ ਸੀਗੀ ਕਿ ਭੈਣ Neeru Bajwa ਸਾਡੇ ਪਾਵਨ ਵਾਲਮੀਕੀ ਤੀਰਥ ਆਣ ਕੇ ਮੱਥਾ ਟੇਕੇ ਔਰ ਆਪਣੀ ਜੋ ਕਿ ਗਲਤੀ ਆ ਉਹ ਰਿਲੀਜ਼ ਕਰੇ, ਜੋ ਕਿ ਇਸ ਭੈਣ ਨੇ ਹੁਣ ਰਿਲੀਜ਼ ਕੀਤੀ ਆ। ਮਾਨਯੋਗ ਕੋਰਟ ਦੇ ਵਿੱਚ ਆਈ ਆ, ਉਹਨੇ ਇਹ ਚੀਜ਼ ਕਹੀ ਸੀਗੀ ਕਿ ਮੈਂ ਆਸ਼ਰਮ ਮੱਥਾ ਟੇਕੂੰ। ਪ੍ਰੋਡਿਊਸਰ ਡਾਇਰੈਕਟਰ ਨੇ ਮੱਥਾ ਟੇਕ ਲਿਆ। ਸਾਡੀ ਇਸ ਭੈਣ ਨੂੰ ਵੀ, ਮੈਂ ਉਹਨੂੰ ਸ਼ਬਦਾਵਲੀ ਨਹੀਂ ਗਲਤ ਵਰਤਾਂਗੀ, ਸਾਡੀ ਭੈਣ ਆ, ਸਾਡੇ ਸਮਾਜ ਦੀ ਆ। ਮੈਂ ਕਾਸਟਾਂ ਬਾਰੇ ਪ੍ਰਤੀ ਨਹੀਂ ਕਿਸੇ ਨੂੰ ਵੀ ਬੋਲਦੀ, ਧੀਆਂ ਦੀ ਕੋਈ ਜਾਤ ਨਹੀਂ ਹੁੰਦੀ। ਮੈਂ ਨੀਰੂ ਭੈਣ ਨੂੰ ਇਹ ਚੀਜ਼ ਕਹਿਣਾ ਚਾਹੁੰਦੀ ਆ ਕਿ ਸੰਤ ਮਲਕੀਨਾਥ ਜੀ ਦੇ ਸਤਿਗੁਰਾਂ ਦੇ ਆਣ ਕੇ ਚਰਨਾਂ ਦੇ ਵਿੱਚ ਭੈਣ ਮੱਥਾ ਟੇਕਣ ਤੇ ਅਸੀਂ ਸ਼ਮਾ ਕਰ ਦੇਵਾਂਗੇ।
ਕਿਹੜੀ ਕੋਰਟ ਦੇ ਵਿੱਚ ਅੱਜ ਪੇਸ਼ੀ ਸੀ?
ਪ੍ਰਭਜੋਤ, ਡਾਕਟਰ ਪ੍ਰਭਜੋਤ।
ਪਤਾ ਲੱਗਾ ਕਿ ਨਾਮ ਅੰਦਰ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ ਉਹਨਾਂ ਨੂੰ?
ਜੀ ਨਹੀਂ ਜੀ, ਜਿੱਦਾਂ ਦਾ ਹੀ ਉਹਨਾਂ ਨੂੰ ਬਿਠਾਇਆ ਉਦਾਂ ਦਾ ਹੀ ਸਾਨੂੰ ਬਿਠਾਇਆ।
ਜੱਜ ਦੇ ਕਮਰੇ 'ਚ ਪਿਛਲੇ ਰੂਮ 'ਚ ਬਾਹਰ ਲਿਖਿਆ ਗਿਆ ਸਾਰਾ ਕੁਝ।
ਜੀ ਨਹੀਂ। ਸਰ, ਉਹਦੇ ਵਿੱਚ ਹੀ ਮੈਨੂੰ ਬਿਠਾਇਆ ਗਿਆ ਸੀਗਾ, ਉਹਦੇ ਵਿੱਚ ਹੀ ਮੈਨੂੰ ਪੁੱਛਿਆ ਗਿਆ ਜੱਜ ਸਾਹਿਬ ਨੇ ਕਿ ਮੈਂ ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ, ਉਸ ਟਾਈਮ ਤੇ ਮੈਂ ਵੀ ਉੱਥੇ ਸੀਗੀ। ਜੱਜ ਸਾਹਿਬ ਨੇ ਮੈਨੂੰ ਇਹ ਪੁੱਛਿਆ ਸੀਗਾ ਕਿ ਤੁਹਾਨੂੰ ਕਿਸੇ ਦਾ ਦਬਾਅ ਤਾਂ ਨਹੀਂ, ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਪੁੱਛਿਆ ਵਾ ਤੇ ਬਹੁਤ ਤਰੀਕੇ ਦੇ ਨਾਲ ਹੋਇਆ। ਇਦਾਂ ਦਾ ਕੋਈ ਵੀ ਨਹੀਂ ਹੈ ਕਿ ਉਹਨਾਂ ਨੂੰ ਵੱਖਰਾ, ਕਿਉਂਕਿ ਉਹ ਮਦਈ ਸੀਗੇ, ਸੌਰੀ ਮੁਜਰਮ ਸੀਗੇ ਤੇ ਮੈਂ ਮਦਈ ਸੀਗੀ। ਉਸੇ ਕੈਟਾਗਰੀ 'ਚ ਮੈਂ ਖੜੀ ਹਾਂ ਤੇ ਉਸੇ 'ਚ ਉਹ ਖੜੇ ਆ, ਕਿਉਂਕਿ ਸੰਵਿਧਾਨ ਦੇ ਵਿੱਚ ਕਿਸੇ ਨੂੰ ਇਹ ਨਹੀਂ ਆ ਕਿ ਉਹਨਾਂ ਨੂੰ ਬਿਠਾ ਕੇ ਅਸੀਂ ਕੌਫੀਆਂ ਪਿਵਾਵਾਂਗੇ ਤੇ ਮਦਈ ਜਿਹੜੇ ਉਹ ਬਾਹਰ ਖੜੇ ਹੋਣਗੇ।
ਜਗਦੀਪ ਵੜਿੰਗ ਹੈ ਜੀ, ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ Amritsar ਕੋਰਟ 'ਚ ਆਏ ਆ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਅੱਜ ਸਾਰਾ।
ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ 'ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ। ਤੇ ਨਤਮਸਤਕ ਵੀ ਹੋ ਗਿਆ ਜੀ। ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਤੇ ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ।
ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ?
ਫੈਸਲਾ ਕੀ ਲਿੱਤਾ ਗਿਆ ਨੀਰੂ ਬਾਜਵਾ?
ਨਹੀਂ, ਆਪਣਾ ਨਹੀਂ, ਆਪਣਾ ਮੈਂ ਤੁਹਾਨੂੰ ਦੱਸੀ ਨਾ, ਆਪਣਾ ਮਾਫੀ ਆਪਾਂ ਮੰਗੀ ਹੈ ਜੀ ਉਸ ਚੀਜ਼ ਦੀ, ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਵੀ ਪਿਆ ਕੋਈ?
ਫੈਸਲਾ ਨਹੀਂ ਆਇਆ।
ਹਾਂਜੀ, ਹੋਰ ਥੋੜੇ ਟਾਈਮ ਚ 10 15 20 ਮਿੰਟ ਚ ਪਤਾ ਲੱਗ ਜੂਗਾ ਜੀ।
ਪਰ ਤੁਸੀਂ ਮਾਫੀ ਮੰਗ ਲਈ ਸੀ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ?
ਹਾਂਜੀ, ਉਹ ਵੀ ਆਏ।
ਸਰ, ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ।
ਮੰਗ ਲਈ ਜੀ, ਮੰਗ ਲਈ।
ਕਬੂਲ ਕਰ ਲਈ ਜੀ, ਉੱਥੇ ਮੱਥਾ ਟੇਕ ਕੇ ਆਇਆ ਸਪੈਸ਼ਲ ਅਸੀਂ ਉੱਥੇ ਜਾ ਕੇ ਮਾਫੀ ਮੰਗੀ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਸੀਨੀਅਰ ਮੈਂਬਰ।
ਹਾਂਜੀ ਸਰ, ਕੀ ਕੰਪਲੇਂਟ ਦਿੱਤੀ ਗਈ ਸੀ ਤੇ ਕਿਹਦੇ ਖਿਲਾਫ ਦਿੱਤੀ ਗਈ?
ਦੇਖੋ ਜੀ, ਇੱਕ ਸਾਰੇ ਹੀ ਮੀਡੀਆ ਕਰਮੀਆਂ ਨੂੰ ਤੇ ਸਮਾਜ ਨੂੰ ਪਤਾ ਹੈ ਕਿ ਫਿਲਮ ਬੂਹੇ ਬਾਰੀਆਂ ਆਈ ਸੀ, ਜਿਹਦੇ ਵਿੱਚ ਸਾਡੇ ਸਮਾਜ ਦੇ ਜਿਹੜੇ ਮਹਿਲਾ ਵਿੰਗ ਪੰਜਾਬ ਪ੍ਰਧਾਨ ਨੇ ਤੇ ਜਿੰਨੇ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਭੰਡਾਰੀ ਪੁਲ ਦੇ ਉੱਪਰ ਜਿਹੜੀ ਇੱਕ ਭੁੱਖ ਹੜਤਾਲ ਰੱਖੀ ਗਈ ਸੀ ਤੇ ਜਿਹਦੇ ਵਿੱਚ ਬੂਹੇ ਬਾਰੀਆਂ ਤੇ ਪਰਚਾ ਦਰਜ ਕਰਵਾਇਆ ਗਿਆ ਸੀ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ, ਤੇ ਜਿਹਦੀ ਇੱਕ ਹਾਈ ਕੋਰਟ 'ਚ ਵੀ ਕੁਐਸ਼ਨਿੰਗ ਪਾਈ ਗਈ ਸੀ ਆਪਣਾ ਫਿਲਮ ਵਾਲਿਆਂ ਵੱਲੋਂ, ਪਰ ਉੱਥੇ ਆਪਾਂ ਕੁਐਸ਼ਨਿੰਗ ਜਿਹੜੀ ਨਹੀਂ ਹੋਣ ਦਿੱਤੀ, ਜਿਹੜਾ ਕਿ ਜਿੰਨੀ ਵੀ ਕਾਸਟ ਟੀਮ ਸੀ ਉਹਨਾਂ ਨੂੰ ਮਜਬੂਰ, ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਆ, ਕਿਉਂਕਿ ਨਾ ਮੈਂ ਉੱਪਰ ਆ, ਸਭ ਤੋਂ ਉੱਪਰ ਸੰਵਿਧਾਨ ਹੈ। ਸੰਵਿਧਾਨ ਦੇ ਅਕੋਰਡਿੰਗ ਅੱਜ ਐਡੀ ਵੱਡੀ ਅਦਾਕਾਰਾ ਨੂੰ, ਡਾਇਰੈਕਟਰ ਨੂੰ, ਰਾਈਟਰ ਨੂੰ ਜਿਹੜਾ ਅੱਜ ਅਸੀਂ Amritsar ਕਚਹਿਰੀ ਦੇ ਵਿੱਚ ਪੇਸ਼ ਹੋਣ ਲਈ ਮਜਬੂਰ ਕੀਤਾ ਬਕਾਇਦਾ। ਪਰ ਜਿਹੜੇ ਕੋਈ ਅਫਵਾਹਾਂ ਵੀ ਉਡਾਉਂਦੇ ਸੀ ਕਿ ਇਸ ਤਰ੍ਹਾਂ ਕਰ ਲਿਆ ਜੀ, ਉਸ ਤਰ੍ਹਾਂ ਕਰ ਲਿਆ, ਪਰ ਕੋਈ ਵੀ ਇੱਦਾਂ ਦੀ ਸਿੱਧੀ ਸਾਫ਼ ਤੇ ਦੋ ਟੁਕਾਂ ਵਿੱਚ ਮੈਂ ਗੱਲ ਕਰਾਂਗਾ, ਜਿਹੜੀ ਸਾਡੀ ਮੰਗ ਸੀ ਪਹਿਲ ਦੇ ਆਧਾਰ ਤੇ ਵੀ ਜਿਹੜੀ 19 ਤਰੀਕ ਦੀ ਬੰਦ ਦੀ ਕਾਲ ਵਾਪਸ ਵੀ ਲਿੱਤੀ ਗਈ ਸੀ, ਉਹ ਜਿਹੜੀ ਬੰਦ ਦੀ ਕਾਲ ਵਾਪਸ ਇਸ ਕਰਕੇ ਵੀ ਲਿੱਤੀ ਗਈ ਸੀ ਕਿ ਹਾਈ ਕੋਰਟ ਦੇ ਵਿੱਚ ਮੁਕੱਦਮਾ ਜਿਹੜਾ ਪੈਂਡਿੰਗ ਸੀ ਤੇ Amritsar ਕੋਰਟ ਦੇ ਵਿੱਚ ਵੀ ਸਟੇਟਸ ਰਿਪੋਰਟ ਜਿਹੜੀ ਦਾਇਰ ਕੀਤੀ ਗਈ ਸੀ ਸਾਡੇ ਧਰੁਵ ਜੇਟਲੀ ਵੱਲੋਂ, ਮਨਜਿੰਦਰ ਜੀ ਐਡਵੋਕੇਟ ਸਾਡੇ, ਇਹਨਾਂ ਨੇ ਸਾਰਾ ਡੀਲ ਕੀਤਾ। ਹਾਈ ਕੋਰਟ ਦੇ ਵਿੱਚ ਵੀ ਇਹਨਾਂ ਨੇ, ਧਰੁਵ ਜੀ ਨੇ ਵੀ ਬੜੀ ਹੈਲਪ ਕੀਤੀ ਸਾਡੇ ਇਸ ਕੇਸ ਦੇ ਵਿੱਚ। ਤੇ ਬਕਾਇਦਾ ਜਿਹੜੀ ਅੱਜ ਤਰੀਕ ਸੀ ਇੱਥੇ ਤੇ ਜਿਹੜੀ ਮੰਗ ਤਾਂ ਮੈਂ ਦੁਬਾਰਾ ਦੱਸ ਦਿੰਦਾ ਕਿ ਪਾਵਨ ਵਾਲਮੀਕੀ ਤੀਰਥ ਜਿਹਦਾ ਵੀ ਕਿਸੇ ਦਾ ਧੌਣ ਦਾ ਕਿੱਲਾ ਹੋਏਗਾ, ਉਹ ਮੂਲ ਨਿਵਾਸੀ ਸਮਾਜ ਕੱਢੇਗਾ। ਇਹ ਕਹਿੰਦੇ ਸੀ ਕਿ ਇੱਥੇ ਨਹੀਂ ਆਉਣਾ, ਇੱਥੇ ਅੱਜ ਅਸੀਂ ਇੱਥੇ ਵੀ ਇਹਨਾਂ ਨੂੰ ਮਜਬੂਰ ਕਰਤਾ। ਤੇ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਹੜੇ ਨੇ ਉਹਨਾਂ ਨੇ ਆਪਣੀ ਜਿਹੜੀ ਭੁੱਲ ਆ ਉਹ ਮੰਨੀ ਆ ਤੇ ਅੱਜ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਨਤਮਸਤਕ ਵੀ ਹੋਏ ਨੇ ਤੇ ਜਿਹੜੀ ਸ਼ਮਾ ਯਾਚਨਾ ਧੂਣਾ ਸਾਹਿਬ ਟਰਸਟ ਤੇ ਵੀ ਜਾ ਕੇ ਕੀਤੀ ਆ ਤੇ ਗੁਰੂ ਗਿਆਨ ਆਸ਼ਰਮ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਆਪਣੀ ਸ਼ਮਾ ਯਾਚਨਾ ਕੀਤੀ, ਉੱਥੇ ਮੱਥਾ ਟੇਕਿਆ ਆ। ਦੇਖੋ, ਜੇ ਕਿਸੇ ਨੇ ਭੁੱਲ ਮੰਨ ਲਈ ਆ ਤੇ ਅਸੀਂ ਪਹਿਲੀ ਮੰਗ ਸਾਡੀ ਬਿਲਕੁਲ ਜਾਇਜ਼ ਸੀ ਕਿ ਪਾਵਨ ਵਾਲਮੀਕੀ ਤੀਰਥ ਤੇ ਮੰਗੇ, ਕਿਉਂਕਿ ਮੂਲ ਨਿਵਾਸੀ ਸਮਾਜ ਦੀ ਧੀਆਂ ਬਾਰੇ ਗਲਤ ਬੋਲਿਆ ਗਿਆ ਸੀ। ਠੀਕ ਹੈ ਜੀ, ਪਰ ਇਹਨਾਂ ਨੇ ਇੱਕ ਵੀਡੀਓ ਰਾਹੀਂ ਜਿਹੜੀ ਮਾਫੀ ਮੰਗੀ ਸੀ ਉਹ ਸਾਨੂੰ ਮਨਜ਼ੂਰ ਨਹੀਂ ਸੀ, ਕਿਉਂਕਿ ਦੇਖੋ ਜਿੱਥੇ ਮੱਕਾ ਆ, ਸਾਡਾ ਗੁਰੂ ਘਰ ਆ, ਉੱਥੇ ਆ ਕੇ ਨਤਮਸਤਕ ਹੁੰਦੇ, ਅੱਜ ਇਹ ਨਤਮਸਤਕ ਹੋਏ ਨੇ ਤੇ ਅਸੀਂ ਉੱਪਰ ਵੀ ਇਹੀ ਕਿਹਾ ਆ ਤੇ ਹੁਣ ਮੀਡੀਆ ਕਰਮੇ ਕਿ Neeru Bajwa ਮੈਡਮ ਰਹਿ ਗਏ ਨੇ ਉੱਥੇ ਨਤਮਸਤਕ ਹੋਣ ਵਾਲੇ, ਕਿਉਂਕਿ ਰਾਈਟਰ ਜਿਹਨੇ ਲਿਖੀ ਫਿਲਮ ਤੇ ਜਿਹਨੇ ਡਾਇਰੈਕਟ ਕੀਤੀ ਉਹ ਦੋਨੇ ਉੱਥੇ ਮਾਫੀ ਮੰਗ ਕੇ ਆਏ ਨੇ, ਦੋਨੇ ਨਤਮਸਤਕ ਹੋ ਕੇ ਆਏ ਨੇ। ਤੇ ਸਾਡੀ ਮੰਗ ਇਹ ਵੀ ਹੈ ਪ੍ਰਸ਼ਾਸਨ ਦੇ ਅੱਗੇ ਵੀ ਕਿ ਨੀਰੂ ਮੈਡਮ ਅੱਗੇ ਵੀ ਕਿ ਉੱਥੇ ਜਾ ਕੇ ਤੁਸੀਂ ਵੀ ਮੱਥਾ ਟੇਕੋ। ਦੇਖੋ, ਗੁਰੂ ਘਰ ਸਾਰਿਆਂ ਦੇ ਸਾਂਝੇ ਆ, ਇਹ ਨਹੀਂ ਕਿ ਚਾਹੇ ਇੱਕ ਇੱਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਗੁਰਦੁਆਰਾ ਸਾਹਿਬ ਵੀ ਬਣੇ ਆ, ਇਹ ਨਹੀਂ ਹੋਣਾ ਚਾਹੀਦਾ। ਗੁਰੂ ਘਰ ਸਾਂਝਾ ਆ, ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਜਾ ਸਕਦੇ ਨੇ।
ਜੇ ਉਹ ਨਹੀਂ ਜਾਂਦੇ ਤੁਸੀਂ ਉਹਨਾਂ ਨੂੰ ਅੱਗੋਂ? ਤੁਹਾਡਾ ਕੀ
ਦੇਖੋ ਜੀ, ਮੈਂ ਸਰ ਇਹੀ ਕਹਿ ਰਿਹਾ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਜਿਨ੍ਹਾਂ ਨੇ ਲਿਖੀ, ਜਿਹਦੀ ਮੇਨ ਗਲਤੀ ਸੀ ਰਾਈਟਰ ਦੀ, ਕਿਉਂਕਿ ਰੋਲ ਤੇ ਵੇਖੋ ਉਹਦੇ ਵਿੱਚ ਕਈਆਂ ਨੇ ਕੀਤੇ ਆ। ਇਹਦੇ ਵਿੱਚ ਨੀਰੂ ਮੈਡਮ ਨੇ ਵੀ ਇੱਕ ਰੋਲ ਅਦਾ ਕੀਤਾ ਸੀ। ਰਾਈਟਰ ਜਿਹਨੇ ਰਾਈਟ ਕੀਤੀ ਆ, ਉਹ ਵੀ ਆਪਣੇ ਉੱਥੇ ਪਾਵਨ ਵਾਲਮੀਕੀ ਤੀਰਥ ਪਹੁੰਚ ਕੇ ਉਹਨੇ ਸ਼ਮਾ ਯਾਚਨਾ ਕੀਤੀ ਤੇ ਡਾਇਰੈਕਟਰ ਸਾਹਿਬ ਨੇ ਵੀ ਕਰਤੀ।
ਹੁਣ ਤੁਸੀਂ ਸੈਟੀਸਫਾਈ ਹੋ?
ਸੈਟੀਸਫਾਈ ਸਰ, Neeru Bajwa ਮੈਡਮ ਵੀ ਜਾਣਗੇ ਆਪਾਂ।
ਨਹੀਂ ਜਾਂਦੇ ਤੇ ਫੇਰ ਆਪਾਂ ਕੋਈ ਕਦਮ ਹੋਏਗਾ ਜਾਂ ਫਿਰ ਆਪਾਂ?
ਜੇ ਨਹੀਂ ਜਾਂਦੇ ਤਾਂ?
ਬਿਲਕੁਲ ਬਿਲਕੁਲ ਸਰ, ਦੇਖੋ ਜੇ ਉਹਨਾਂ ਨੇ ਮੰਨਿਆ ਆ ਕਿ ਮੈਂ ਜਾਵਾਂਗੀ ਤੇ ਸ਼੍ਰੀ ਦਰਬਾਰ ਸਾਹਿਬ ਵੀ ਸ਼ਾਇਦ ਹੋ ਕੇ ਆਏ ਨੇ ਤੇ ਆਪਾਂ ਉਹਨਾਂ ਨੂੰ ਹੁਣ ਵੀ ਉੱਥੇ ਕਿਹਾ ਆ ਕਿ ਆਪਣਾ ਉੱਥੇ ਜਾ ਕੇ ਉੱਥੇ
ਜੀ।
ਨਹੀਂ, ਹੁਣ ਕੀ ਰਾਜੀਨਾਮਾ ਤੁਹਾਡਾ ਉੱਪਰ ਹੋਇਆ ਕੋਰਟ ਦੇ ਅੰਦਰ?
ਜ਼ਰੂਰ ਨਤਮਸਤਕ ਹੋ। ਸਰ ਹਾਲੇ ਕੋਈ ਮਤਲਬ ਕਿ ਮੈਂ ਤੁਹਾਨੂੰ ਇਹੀ ਕਹਿ ਰਿਹਾ ਕਿ ਤਰੀਕ ਸੀ, ਤਰੀਕ ਤੇ ਆਏ ਆ। ਅਸੀਂ ਆਪਣੀ ਮੰਗ ਰੱਖੀ ਹੈ ਕਿ ਇਹ ਪਾਵਨ ਵਾਲਮੀਕੀ ਤੀਰਥ ਤੇ ਜਾ ਕੇ ਨਤਮਸਤਕ ਹੋਣ, ਉੱਥੇ ਸ਼ਮਾ ਜਾ। ਤੇ ਮੈਂ ਉਹੀ ਤੁਹਾਨੂੰ ਦੁਬਾਰਾ ਬੇਨਤੀ ਕਰਦਾ ਕਿ ਰਾਈਟਰ ਤੇ ਡਾਇਰੈਕਟਰ ਸਾਹਿਬ ਹੋਏ ਨੇ, ਉਹਨਾਂ ਨੇ ਆਪਣੀ ਭੁੱਲ ਮੰਗੀ ਆ, ਜਿਹੜੀ ਸਮਾਜ ਦੀ ਮੰਗ ਸੀ, ਸਾਡੀ ਮੰਗ ਵੀ ਸੀ, ਪਰ ਮੂਲ ਨਿਵਾਸੀ ਸਮਾਜ ਦੀ ਵੀ ਮੰਗ ਸੀ ਕਿ ਪਾਵਨ ਵਾਲਮੀਕੀ ਤੀਰਥ ਤੇ ਆਇਆ।
ਅਗਲੀ ਕੋਰਟ ਦੀ ਤਰੀਕ ਹੈਗੀ ਕੋਈ ਜਾਂ ਫਿਰ?
ਇਹ ਸਰ ਸ਼ਾਮ ਨੂੰ ਪਤਾ ਲੱਗ ਜੂਗਾ।
ਠੀਕ ਹੈ, ਠੀਕ।
ਮੇਰਾ ਨਾਮ ਧਰੁਵ ਜੇਤਲੀ ਹੈ, ਠੀਕ ਹੈ। ਇੱਕ FIR ਦਰਜ ਹੋਈ ਸੀ 20/9/2023 ਨੂੰ ਅਗੇਂਸਟ Neeru Bajwa, ਉਦੇ ਪ੍ਰਤਾਪ ਸਿੰਘ ਤੇ ਨਾਲ ਦੀ ਨਾਲ ਜਗਦੀਪ ਵੜਿੰਗ ਦੇ ਉੱਤੇ, ਠੀਕ ਹੈ, ਜੋ ਕਿ ਬੂਹੇ ਬਾਰੀਆਂ ਦੇ ਪ੍ਰੋਡਿਊਸਰ, ਰਾਈਟਰ ਤੇ ਡਾਇਰੈਕਟਰ ਹੈ, ਠੀਕ ਹੈ। ਤੇ ਉਹ FIR ਦਰਜ ਹੋਈ ਸੀ ਸਿਮਰਨਜੀਤ ਕੌਰ ਵੱਲੋਂ ਤੇ ਹੁਣ ਉਸ FIR ਦੇ ਵਿੱਚ ਅੱਜ ਤਰੀਕ ਸੀ, ਜੋ ਕਿ Neeru Bajwa ਜੀ ਆਏ ਹੈ, ਨਾਲ ਡਾਇਰੈਕਟਰ ਤੇ ਰਾਈਟਰ ਆਏ ਹੈ। ਇਹਨਾਂ ਦੀ ਮੰਗ ਸੀ ਕਿ ਵਾਲਮੀਕੀ ਤੀਰਥ ਤੇ ਜਾ ਕੇ ਉਹ ਨਤਮਸਤਕ ਹੋਣ। ਡਾਇਰੈਕਟਰ ਤੇ ਰਾਈਟਰ ਉਹ ਨਤਮਸਤਕ ਹੋ ਚੁੱਕੇ ਆ, Neeru Bajwa ਮੈਮ ਰਹਿੰਦੇ ਆ ਤੇ ਉਹ ਹੋਣਗੇ ਤੇ ਉਸ ਤੋਂ ਬਾਅਦ ਫੈਸਲਾ ਹੋਏਗਾ।
ਕੋਰਟ ਨੂੰ ਕੀ ਫੈਸਲਾ ਦਿੱਤਾ ਗਿਆ ਕੋਈ?
ਕੋਰਟ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਕਿ ਉਹ ਨਤਮਸਤਕ ਹੋਣ ਤੇ ਉਸ ਤੋਂ ਬਾਅਦ ਫਿਰ ਅੱਜ ਦੀ ਤਰੀਕ ਪਈ, ਅੱਜ ਨਾਰਮਲ ਤਰੀਕ।
ਜਿਨ੍ਹਾਂ ਜਿਹਨੂੰ ਕਮੇਟ ਦਿੱਤੀ ਗਈ ਸੀ, ਸੈਟੀਸਫਾਈ ਹੈਗੇ ਜੀ ਇਸ ਮਾਮਲੇ ਨੀਰੂ ਬਾਜਵਾ ਪੇਸ਼ ਹੋਈ
ਜੀ, ਉਹ ਸੈਟੀਸਫਾਈ ਹੈ ਜੀ। ਜੱਜ ਨੇ ਵੀ ਉਹਨਾਂ ਨੂੰ ਇਹੀ ਆਰਡਰ ਦਿੱਤੇ ਹੈ ਕਿ ਤੁਸੀਂ ਪੇਸ਼ ਹੋਵੋ, ਉੱਥੇ ਨਤਮਸਤਕ ਹੋਵੋ ਤੇ ਨਾਲ ਦੀ ਨਾਲ ਦੋਨੋਂ ਪਾਰਟੀਆਂ ਸੈਟੀਸਫਾਈਡ ਹੈ। ਤੇ ਇਹਨਾਂ ਕੀ ਇਹ ਵੀ ਚਾਹੁੰਦੇ ਸੀ ਕਿ ਨਾ ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਹੋਇਆ, ਨਾ ਕੋਈ ਥ੍ਰੈਟ ਹੋਇਆ ਇਹਨਾਂ ਨੂੰ। ਨਹੀਂ ਸਰ, ਹਜੇ ਸ਼ਾਮੀ ਪਤਾ ਲੱਗੇਗਾ, ਤਰੀਕ ਪਏਗੀ, ਅਗਲੀ ਤਰੀਕ ਪਏਗੀ।
ਇਹਦੀ ਅਗਲੀ ਦੀ ਹੁਣ ਭਲਾਈ ਕੋਟ ਫਰਨੀਚਰ ਪਿੰਡ।